ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਕਿਹਾ ਗਿਆ ਕਿ ਜੇਕਰ ਪੰਜਾਬ ਪਾਣੀ ਦੇ ਦੇਵੇ ਤਾਂ ਪਾਣੀ ਦੀ ਕਿੱਲਤ ਦੂਰ ਹੋ ਜਾਵੇਗੀ, ਪਰ ਪੰਜਾਬ ਸਰਕਾਰ ਕੋਈ ਗੌਰ ਨਹੀਂ ਕਰਦੀ।
SYL ਅਜਿਹਾ ਮੁੱਦਾ ਜਿਹੜਾ ਲਗਾਤਾਰ ਭਖਦਾ ਵੀ ਰਿਹਾ ਹੈ ਤੇ ਹੁਣ ਦੁਬਾਰਾ ਭਖਿਆ ਹੈ। ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਹੈ ਕਿ ਅਸੀਂ ਦਿੱਲੀ ਨੂੰ ਜ਼ਰੂਰਤ ਤੋਂ ਵੱਧ ਪਾਣੀ ਦੇ ਰਹੇ ਹਾਂ, ਤੇ ਇਸੇ ਦੇ ਚੱਲਦਿਆਂ ਉਹ ਇਹ ਕਹਿੰਦੇ ਨੇ ਕਿ ਪੰਜਾਬ ਹਰਿਆਣੇ ਨੂੰ ਬਣਦਾ ਪਾਣੀ ਦੇਵੇ ਤਾਂ ਹਰਿਆਣਾ ਦਿੱਲੀ ਨੂੰ ਪਾਣੀ ਦੇਣ ਲਈ ਤਿਆਰ ਹੈ। ਸਾਬਕਾ ਮੁੱਖ ਮੰਤਰੀ ਨੇ ਹਰਿਆਣਾ ਦੇ, ਉਹਨਾਂ ਨੇ ਵੀ ਵਿੱਚ ਮੌਕਾ ਨਹੀਂ ਜਾਣ ਦਿੱਤਾ। ਉਹ ਕਹਿੰਦੇ ਨੇ ਕਿ SYL ਦੀ ਨਹਿਰ ਦੀ ਉਸਾਰੀ ਕਰਵਾਈ ਜਾਵੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ। ਪੰਜਾਬ ਦੇ ਮੰਤਰੀ ਜਾਂ ਪੰਜਾਬ ਵਾਲੇ ਤਾਂ ਲਗਾਤਾਰ ਕਹਿ ਚੁੱਕੇ ਨੇ ਕਿ ਸਾਡੇ ਕੋਲ ਦੇਣ ਵਾਸਤੇ ਪਾਣੀ ਹੈ ਨਹੀਂ, ਇਸ ਕਰਕੇ ਕੋਈ ਵੀ ਗੱਲਬਾਤ ਨਹੀਂ ਹੋਵੇਗੀ SYL ਨੂੰ ਲੈ ਕੇ। ਸੂਬੇ ਆਪਸ ਦੇ ਵਿੱਚ ਆਹਮੋ ਸਾਹਮਣੇ ਹੋ ਚੁੱਕੇ ਨੇ। ਪਹਿਲਾਂ ਸਿਰਫ ਇਹ ਵਾਰ ਸੀਗੀ ਹਰਿਆਣਾ, ਹਿਮਾਚਲ ਤੇ ਦਿੱਲੀ ਦੀ, ਤੇ ਹੁਣ ਇਹਦੇ ਵਿੱਚ ਪੰਜਾਬ ਦੀ ਐਂਟਰੀ ਵੀ ਹੋ ਜਾਣੀ ਹੈ। ਪਾਣੀਆਂ ਦੇ ਮੁੱਦੇ ਦੇ ਉੱਤੇ ਹੁਣ ਬੋਲਦੇ ਨੇ, ਤਾਂ ਜਦੋਂ ਹੜ੍ਹ ਆਏ ਸੀ ਤਾਂ ਪੰਜਾਬ ਦੀ ਬਾਂਹ ਕਿਸੇ ਨੇ ਨਹੀਂ ਫੜੀ ਸੀ।
ਕਾਂਗਰਸ ਦੀ ਜਿੱਥੇ 7 ਸੀਟਾਂ ਆਈਆਂ ਨੇ ਲੋਕ ਸਭਾ ਦੇ ਵਿੱਚ, ਕਿਤੇ ਨਾ ਕਿਤੇ ਉਹਨਾਂ ਦੇ ਹੌਸਲੇ ਬੁਲੰਦ ਨੇ ਸੰਧੂ ਸਾਹਿਬ। ਹੁਣ ਉਹਨਾਂ ਨੇ ਬੜਕ ਮਾਰਨੀ ਸ਼ੁਰੂ ਕਰ ਦਿੱਤੀ ਹੈ, ਕਹਿੰਦੇ ਜਲੰਧਰ ਦੀ ਜਿਮਨੀ ਚੋਣ ਅਸੀਂ ਉਹ ਜਿੱਤਾਂਗੇ ਤੇ ਜਿੱਤਣ ਤੋਂ ਬਾਅਦ ਦੇਖਿਓ ਆਮ ਆਦਮੀ ਪਾਰਟੀ ਦੇ ਸਮੀਕਰਨ ਬਦਲੇ ਕੇ ਵੱਡਾ ਫੇਰ ਬਦਲ ਦੇਖਣ ਨੂੰ ਮਿਲੇਗਾ।
ਬਾਜਵਾ ਸਾਹਿਬ ਕਹਿੰਦੇ ਜ਼ਰੂਰ ਨੇ ਕਿ ਅਸੀਂ ਜਿੱਤ ਹਾਸਲ ਕਰਾਂਗੇ, ਤੇ ਵੈਸੇ ਇਹਦੇ ਦੋ ਕੁ ਫੈਕਟਰ ਕੰਮ ਕਰਦੇ ਹੁੰਦੇ ਨੇ। ਇੱਕ ਤਾਂ ਇਹ ਕਿ ਕਈ ਵਾਰ ਜਿਹੜੀ ਜ਼ਿਮਨੀ ਚੋਣ ਹੁੰਦੀ ਆ ਉਹ ਸੱਤਾਧਾਰੀ ਪਾਰਟੀ ਦੇ ਹੱਕ ਦੇ ਵਿੱਚ ਚਲੀ ਜਾਂਦੀ ਹੈ।
ਤਰਨਤਾਰਨ ਤੋਂ ਇੱਕ ਘਟਨਾ ਸਾਹਮਣੇ ਆਈ ਹੈ ਜਿੱਥੇ ਗੁਰਦੁਆਰੇ ਦੇ ਵਿੱਚ ਬੇਅਦਬੀ ਹੋਈ ਹੈ।
ਇਹ ਵਾਰਦਾਤ ਕਿਸੇ ਪਿੰਡ ਦੇ ਗੁਰੂ ਘਰ ਵਿੱਚ ਨਹੀਂ ਹੋਈ, ਕਿਸੇ ਮੁਹੱਲੇ ਦੇ ਕਸਬੇ ਦੇ ਗੁਰੂ ਘਰ ਵਿੱਚ ਨਹੀਂ ਹੋਈ, ਬਲਕਿ ਤਰਨਤਾਰਨ ਦੇ ਬੀੜ ਬਾਬਾ ਬੁੱਢਾ ਸਾਹਿਬ ਦੇ ਵਿੱਚ ਹੋਈ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ। ਬੰਦਾ ਕਹਿੰਦੇ ਜੀ ਸਿੱਧਾ ਅੰਦਰ ਜਾਂਦਾ ਹੈ, ਗੁਟਕਾ ਸਾਹਿਬ ਨੂੰ ਚੁੱਕਦਾ, ਗੁਟਕਾ ਸਾਹਿਬ ਦੇ ਅੰਗ ਪਾੜਨੇ ਸ਼ੁਰੂ ਕਰ ਦਿੰਦਾ ਹੈ। ਉਹਨੂੰ ਜਿਹੜੇ ਸੇਵਾਦਾਰ ਤੇ ਮੁਲਾਜ਼ਮ ਆਪਣੀ ਹਿਰਾਸਤ ਦੇ ਵਿੱਚ ਲੈਂਦੇ ਨੇ ਤੇ ਉਸ ਤੋਂ ਬਾਅਦ ਪੁਲਿਸ ਨੂੰ ਦੇ ਦਿੰਦੇ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਧਰਮਿੰਦਰ ਸੰਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਪ੍ਰੋਗਰਾਮ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਬਲਵਿੰਦਰ
ਜੀ। ਸੰਧੂ ਸਾਹਿਬ, ਦਿੱਲੀ ਦੇ ਵਿੱਚ ਜਿੱਥੇ ਪਾਣੀ ਦਾ ਸੰਕਟ ਲਗਾਤਾਰ ਮੰਡਰਾਉਂਦਾ ਜਾ ਰਿਹਾ ਹੈ, ਉੱਥੇ ਦੀ ਮੰਤਰੀ ਆਤਿਸ਼ੀ ਵੱਲੋਂ ਵੀ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਹੁਣ ਇੱਕ ਨਵਾਂ ਹੀ ਮੋੜ ਲੈ ਲਿਆ ਦਿੱਲੀ ਦੇ ਪਾਣੀ ਨੂੰ ਲੈ ਕੇ।
ਜਿੱਥੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਕਿਹਾ ਗਿਆ ਕਿ ਜੇਕਰ ਪੰਜਾਬ ਪਾਣੀ ਦੇ ਦੇਵੇ ਤਾਂ ਪਾਣੀ ਦੀ ਕਿੱਲਤ ਦੂਰ ਹੋ ਜਾਵੇਗੀ। ਸੁਪਰੀਮ ਕੋਰਟ ਨੇ ਵੀ ਕਈ ਵਾਰ ਆਦੇਸ਼ ਜਾਰੀ ਕੀਤੇ ਨੇ ਵੀ ਸੁਪਰੀਮ ਕੋਰਟ ਨਹਿਰ ਦੀ ਦੁਬਾਰਾ ਉਸਾਰੀ ਕਰਾਈ ਜਾਵੇ, ਪਾਣੀ ਦਿੱਤਾ ਜਾਵੇ, ਪਰ ਪੰਜਾਬ ਸਰਕਾਰ ਕੋਈ ਗੌਰ ਨਹੀਂ ਕਰ ਰਹੀ ਜੀ।
ਬਿਲਕੁਲ ਬਲਵਿੰਦਰ, ਇਸ ਮਾਮਲੇ ਦੇ ਵਿੱਚ SYL ਦੀ ਐਂਟਰੀ ਹੋਈ ਹੈ। SYL ਅਜਿਹਾ ਮੁੱਦਾ ਜਿਹੜਾ ਲਗਾਤਾਰ ਭਖਦਾ ਵੀ ਰਿਹਾ ਹੈ ਤੇ ਹੁਣ ਦੁਬਾਰਾ ਭਖਿਆ ਹੈ। ਇਸ ਮੁੱਦੇ ਦੇ ਉੱਤੇ ਇਹ ਸੀਗਾ ਕਿ ਜਿਹੜੀਆਂ ਚੋਣਾਂ ਹੁਣ ਹੋ ਕੇ ਹਟੀਆਂ ਨੇ ਲੋਕ ਸਭਾ ਦੀਆਂ, ਉਹਦੇ ਵਿੱਚ ਕੋਈ ਨਾ ਕੋਈ ਗੱਲ ਜ਼ਰੂਰ ਹੋਵੇਗੀ, ਪਰ ਇਹ ਮੁੱਦਾ ਕਿਸੇ ਨੇ ਵੀ ਮੁੱਖ ਮੁੱਦਾ ਨਹੀਂ ਬਣਾਇਆ ਤੇ ਹੁਣ SYL ਨੂੰ ਇੱਕ ਵਾਰ ਫੇਰ ਉਭਾਰਿਆ ਜਾ ਰਿਹਾ ਹੈ। ਦਿੱਲੀ ਦੇ ਵਿੱਚ ਜਲ ਸੰਕਟ ਚੱਲ ਰਿਹਾ ਹੈ, ਮੰਤਰੀ ਆਤਿਸ਼ੀ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਮੰਤਰੀ ਆਤਿਸ਼ੀ ਦੀ ਭੁੱਖ ਹੜਤਾਲ ਦੇ ਉੱਤੇ ਵੀ ਭਾਜਪਾ ਦੇ ਲੀਡਰ ਸਵਾਲ ਖੜੇ ਕਰ ਰਹੇ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਦੇ ਹਾਂ, ਪਰ SYL ਦੀ ਐਂਟਰੀ ਹੋਣਾ ਆਪਣੇ ਆਪ ਦੇ ਵਿੱਚ ਅਹਿਮ ਹੈ। ਜਦੋਂ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ ਸੁਪਰੀਮ ਕੋਰਟ 'ਚ, ਤਾਂ ਉਸ ਵੇਲੇ ਇਹ ਕਿਹਾ ਜਾਂਦਾ ਹੈ ਕਿ ਦਿੱਲੀ ਨੂੰ ਜਲ ਸੰਕਟ ਦੇ ਵਿੱਚੋਂ ਕੱਢਣ ਦੇ ਵਾਸਤੇ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਪਾਣੀ ਥੋੜਾ ਜਿਹਾ ਵਧਾ ਕੇ ਦੇ ਦੇਵੇ। ਹਿਮਾਚਲ ਪ੍ਰਦੇਸ਼ ਨੇ ਕੋਰੀ ਨਾਂਹ ਕਰ ਦਿੱਤੀ, ਪਹਿਲਾਂ ਹਾਂ ਕੀਤੀ, ਫਿਰ ਅਗਲੇ ਦਿਨ ਹੀ ਬਿਆਨ ਆਉਂਦਾ ਕਿ ਅਸੀਂ ਪਾਣੀ ਨਹੀਂ ਦੇ ਸਕਦੇ। ਤੇ ਦੂਜੇ ਪਾਸੇ ਹਰਿਆਣਾ ਨੇ ਕਹਿ ਦਿੱਤਾ ਕਿ ਅਸੀਂ ਪਾਣੀ ਜ਼ਰੂਰਤ ਤੋਂ ਵੱਧ ਦਿੱਲੀ ਨੂੰ ਦੇ ਰਹੇ ਹਾਂ। ਤਾਂ ਸੰਕਟ ਅਜੇ ਬਰਕਰਾਰ ਹੈ, ਟੈਂਕਰਾਂ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਜਿਹੜੇ ਮਹਿੰਗੇ ਭਾਅ ਦੇ ਬਲੈਕ ਦੇ ਵਿੱਚ ਵੇਚੇ ਜਾ ਰਹੇ ਨੇ। ਤੇ ਦੂਜੇ ਪਾਸੇ ਮੰਤਰੀ ਆਤਿਸ਼ੀ ਭੁੱਖ ਹੜਤਾਲ ਦੇ ਉੱਤੇ ਹੈ ਤੇ ਐਂਟਰੀ ਹੋਈ ਹੈ ਨਾਇਬ ਸੈਣੀ ਹੋਰਾਂ ਦੀ। ਨਾਇਬ ਸੈਣੀ ਇਸ ਵੇਲੇ ਹਰਿਆਣਾ ਦੇ ਮੁੱਖ ਮੰਤਰੀ ਨੇ, ਤਾਂ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਹੈ ਕਿ ਅਸੀਂ ਦਿੱਲੀ ਨੂੰ ਜ਼ਰੂਰਤ ਤੋਂ ਵੱਧ ਪਾਣੀ ਦੇ ਰਹੇ ਹਾਂ। ਤੇ ਇਸੇ ਦੇ ਚੱਲਦਿਆਂ ਉਹ ਇਹ ਕਹਿੰਦੇ ਨੇ ਕਿ ਪੰਜਾਬ ਹਰਿਆਣੇ ਨੂੰ ਬਣਦਾ ਪਾਣੀ ਦੇਵੇ ਤਾਂ ਹਰਿਆਣਾ ਦਿੱਲੀ ਨੂੰ ਪਾਣੀ ਦੇਣ ਲਈ ਤਿਆਰ ਹੈ। ਤੇ ਜੇਕਰ ਮੰਤਰੀ ਆਤਿਸ਼ੀ ਦੀ ਗੱਲ ਕੀਤੀ ਜਾਵੇ ਤਾਂ ਉਹ ਕਹਿੰਦੇ ਨੇ ਕਿ ਯਮੁਨਾ ਦੇ ਵਿੱਚ ਹਰਿਆਣਾ ਵੱਲੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ ਉਹ 513 MGD ਛੱਡਿਆ ਜਾ ਰਿਹਾ ਹੈ, ਜਦਕਿ ਪਿਛਲੇ ਸਾਲ 613 ਸੀ। MGD ਦਾ ਮਤਲਬ ਇਹ ਹੁੰਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਪਾਣੀ ਨੂੰ ਨਾਪਣ ਦੀ ਤਕਨੀਕ ਆ, ਤਾਂ ਮਿਲੀਅਨ ਗੇਲਨ ਪ੍ਰਤੀ ਦਿਨ ਦੇ ਹਿਸਾਬ ਦੇ ਨਾਲ ਕਿੰਨਾ ਪਾਣੀ ਆ, ਤਾਂ ਉਹ 513 ਯਮੁਨਾ ਦੇ ਵਿੱਚ ਆ ਰਿਹਾ, ਜੋ ਮੰਤਰੀ ਆਤਿਸ਼ੀ ਦਾ ਕਹਿਣਾ ਹੈ। ਤਾਂ ਦੂਜੇ ਪਾਸੇ ਹੁੱਡਾ ਨੇ, ਜੋ ਸਾਬਕਾ ਮੁੱਖ ਮੰਤਰੀ ਨੇ ਹਰਿਆਣਾ ਦੇ, ਉਹਨਾਂ ਨੇ ਵੀ ਵਿੱਚ ਮੌਕਾ ਨਹੀਂ ਜਾਣ ਦਿੱਤਾ। ਉਹ ਕਹਿੰਦੇ ਨੇ ਕਿ SYL ਦੀ ਨਹਿਰ ਦੀ ਉਸਾਰੀ ਕਰਵਾਈ ਜਾਵੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ, ਤਾਂ ਜੋ ਪੰਜਾਬ ਵੱਲੋਂ ਹਰਿਆਣਾ ਨੂੰ ਬਣਦਾ ਹੱਕ ਦਿੱਤਾ ਜਾਵੇ ਤੇ ਹਰਿਆਣਾ ਅੱਗੇ ਜਿਹੜੇ ਲੋਕਾਂ ਦਾ ਹੱਕ ਬਣਦਾ, ਜਿਹੜੇ ਸੂਬਿਆਂ ਦਾ, ਉਹਨਾਂ ਨੂੰ ਪੂਰਾ ਪਾਣੀ ਦੇ ਸਕੇ। ਤੇ ਪੰਜਾਬ ਦੇ ਮੰਤਰੀ ਜਾਂ ਪੰਜਾਬ ਵਾਲੇ ਤਾਂ ਲਗਾਤਾਰ ਕਹਿ ਚੁੱਕੇ ਨੇ ਕਿ ਸਾਡੇ ਕੋਲ ਦੇਣ ਵਾਸਤੇ ਪਾਣੀ ਹੈ ਨਹੀਂ, ਇਸ ਕਰਕੇ ਕੋਈ ਵੀ ਗੱਲਬਾਤ ਨਹੀਂ ਹੋਵੇਗੀ। SYL ਨੂੰ ਲੈ ਕੇ ਮਨੋਹਰ ਲਾਲ ਖੱਟੜ ਦੀ ਸਰਕਾਰ ਵੇਲੇ ਕਈ ਮੀਟਿੰਗਾਂ ਹੋਈਆਂ, ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਿਰਕਤ ਕਰਦੇ ਸੀਗੇ, ਸ਼ਮੂਲੀਅਤ ਕਰਦੇ ਸੀਗੇ, ਪਰ ਗੱਲ ਕਿਤੇ ਵੀ ਪੂਰੀ ਨਹੀਂ ਹੋਈ ਸੀ। ਤੇ ਹੁਣ ਇੱਕ ਵਾਰ ਫਿਰ ਦਿੱਲੀ ਦੇ ਜਲ ਸੰਕਟ ਦੇ ਦੌਰਾਨ ਇਹ ਮੁੱਦਾ ਉੱਭਰ ਆਇਆ ਹੈ SYL ਦਾ। SYL ਇੱਕ ਅਜਿਹੀ ਨਹਿਰ ਜਿਹਦੇ ਉੱਤੇ ਵਿਵਾਦ ਪੈਦਾ ਹੋ ਗਿਆ। ਅੱਧ ਵਿਚਾਲੇ ਲੋਕਾਂ ਨੇ, ਕਿਸਾਨਾਂ ਨੇ ਉਹਨੂੰ ਆਪਣੇ ਖੇਤਾਂ ਦੇ ਵਿੱਚ ਵੀ ਰਲਾ ਲਿਆ, ਕਈ ਥਾਵਾਂ ਦੇ ਉੱਤੇ ਵਿੱਚ ਦਰਖਤ ਉੱਗ ਆਏ, ਪਰ SYL ਦਾ ਮੁੱਦਾ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਖੜਿਆ ਹੈ। ਤੇ SYL ਨੂੰ ਲੈ ਕੇ ਹੁਣ ਇਹ ਜਿਹੜੀ ਚਰਚਾ ਛਿੜ ਗਈ ਹੈ, ਹੁੱਡਾ ਸਾਹਿਬ ਨੇ ਇਹ ਮੁੱਦਾ ਚੱਕਤਾ ਹੈ ਤੇ ਨਾਇਬ ਸੈਣੀ ਕਹਿੰਦੇ ਨੇ ਕਿ ਅਸੀਂ ਪਾਣੀ ਪੰਜਾਬ ਤੋਂ ਲਵਾਂਗੇ ਤਾਂ ਅੱਗੇ ਦੇਵਾਂਗੇ। ਤੇ ਜਿਹੜੇ ਮਨਜਿੰਦਰ ਸਿੰਘ ਸਿਰਸਾ ਨੇ, ਉਹ ਇਸ ਕਰਕੇ ਜਾਣੇ ਜਾਂਦੇ ਨੇ ਵੀ ਜਦੋਂ ਕੋਈ ਅਜਿਹਾ ਮੁੱਦਾ ਹੋਵੇ ਤਾਂ ਆਪਣੀ ਟਿੱਪਣੀ ਜ਼ਰੂਰ ਕਰਦੇ ਨੇ।
ਜੀ।
ਹੁਣ ਮੰਤਰੀ ਆਤਿਸ਼ੀ ਬਾਰੇ ਉਹਨਾਂ ਨੇ ਟਿੱਪਣੀ ਕੀਤੀ ਹੈ, ਕਹਿੰਦੇ ਮੰਤਰੀ ਆਤਿਸ਼ੀ ਭੁੱਖ ਹੜਤਾਲ ਤੇ ਹੈ, ਪਰ ਭੁੱਖ ਹੜਤਾਲ ਤੋਂ ਕਾਫੀ ਸਮਾਂ ਗਾਇਬ ਰਹਿੰਦੇ ਨੇ। ਉਹਨਾਂ ਦਾ ਸਿੱਧਾ ਨਿਸ਼ਾਨਾ ਹੈ ਕਿ ਸ਼ਾਇਦ ਕਿਤੇ ਜਾ ਕੇ ਆਰਾਮ ਕਰਦੇ ਨੇ, ਖਾਂਦੇ ਪੀਂਦੇ ਨੇ, ਨਾਮ ਦੀ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਡਰਾਮਾ ਕੀਤਾ ਜਾ ਰਿਹਾ ਹੈ। ਕਹਿੰਦੇ ਕਾਰਵਾਈ ਕਰਨ ਦੀ ਲੋੜ ਆ ਉਹਨਾਂ ਟੈਂਕਰਾਂ ਵਾਲਿਆਂ ਦੇ ਉੱਤੇ ਜਿਹੜੇ ਪਾਣੀ ਦੇ ਟੈਂਕਰ ਭਰ ਕੇ ਲੈ ਕੇ ਆਉਂਦੇ ਨੇ, ਮਹਿੰਗੇ ਭਾਅ ਦੇ ਵੇਚਦੇ ਨੇ। ਟੈਂਕਰ ਮਾਫੀਆ ਜਿਹੜਾ ਦਿੱਲੀ ਦੇ ਵਿੱਚ ਪੈਦਾ ਹੋ ਗਿਆ ਹੈ, ਉਹਦੇ ਉੱਤੇ ਲਗਾਮ ਲਾਉਣ ਦੀ ਲੋੜ ਹੈ, ਨਾ ਕਿ ਇਸ ਤਰ੍ਹਾਂ ਦੇ ਡਰਾਮੇ ਕਰਨ ਦੀ ਕਿ ਤੁਸੀਂ ਸੜਕਾਂ ਦੇ ਉੱਤੇ ਆ ਜਾਓ। ਤੇ ਦੂਜੇ ਪਾਸੇ ਬਲਵਿੰਦਰ, ਭਾਜਪਾ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਗਿਆ।
ਜੀ
ਜਿੰਨੇ ਵੀ ਭਾਜਪਾ ਦੇ ਵਰਕਰ ਨੇ, ਚਾਹੇ ਉਹ ਲੇਡੀਜ਼ ਨੇ ਚਾਹੇ ਜੈਂਟਸ ਨੇ, ਉਹ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਸੀ। ਤੇ ਲੇਡੀਜ਼ ਤਾਂ ਘਰਾਂ ਦੇ ਉੱਤੇ ਆਪਣੇ ਨਾ ਚੱਕ ਕੇ ਘੜੇ ਸਿਰਾਂ ਦੇ ਉੱਤੇ ਰੱਖ ਕੇ ਲੈ ਕੇ ਆ ਗਈਆਂ ਕਿ ਸਾਡੇ ਘਰਾਂ ਦੇ ਵਿੱਚ ਪਾਣੀ ਤੱਕ ਨਹੀਂ ਹੈਗਾ, ਅਸੀਂ ਖਾਲੀ ਘੜੇ ਲਈ ਫਿਰਦੇ ਹਾਂ।
ਜੀ
ਤਾਂ ਜਦੋਂ ਉਹਨਾਂ ਨੂੰ ਖਦੇੜਨ ਲਈ ਪਾਣੀ ਦੀਆਂ ਬੁਛਾੜਾਂ ਕੀਤੀਆਂ ਜਾਂਦੀਆਂ ਨੇ ਤਾਂ ਉਦੋਂ ਪਾਣੀ ਦੀ ਦੁਰਵਰਤੋਂ ਵੀ ਹੁੰਦੀ ਹੈ।
ਜ਼ਰੂਰਤ ਹੁੰਦੀ ਹੈ।
ਇੱਕ ਪਾਸੇ ਦਿੱਲੀ ਦੇ ਵਿੱਚ ਪਾਣੀ ਹੈ ਨਹੀਂ, ਦੂਜੇ ਪਾਸੇ ਭਾਜਪਾ ਨੂੰ ਖਦੇੜਨ ਵਾਸਤੇ ਪਾਣੀ ਦੀਆਂ ਬੁਛਾੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਜੀ
ਤੇ ਜਿੰਨੀ ਕੁ ਸਪੀਡ ਦੇ ਉੱਤੇ ਬੁਛਾੜ ਹੁੰਦੀ ਆ ਤਾਂ ਪਤਾ ਨਹੀਂ ਕਿੰਨੇ ਕੁ ਲੀਟਰ ਪਾਣੀ ਇੱਕੋ ਵਾਰ ਦੇ ਵਿੱਚ ਹੀ ਅਜਾਈਂ ਵਹਿ ਜਾਂਦਾ ਹੈ। ਮਾਮਲਾ ਕਾਫੀ ਗੰਭੀਰ ਹੈ, ਸੁਪਰੀਮ ਕੋਰਟ ਤੱਕ ਮਾਮਲਾ ਪਹੁੰਚਿਆ ਹੋਇਆ ਹੈ ਤੇ ਹੁਣ ਸੂਬੇ ਆਪਸ ਦੇ ਵਿੱਚ ਆਹਮੋ ਸਾਹਮਣੇ ਹੋ ਚੁੱਕੇ ਨੇ। ਪਹਿਲਾਂ ਸਿਰਫ ਇਹ ਵਾਰ ਸੀਗੀ ਹਰਿਆਣਾ, ਹਿਮਾਚਲ ਤੇ ਦਿੱਲੀ ਦੀ, ਤੇ ਹੁਣ ਇਹਦੇ ਵਿੱਚ ਪੰਜਾਬ ਦੀ ਐਂਟਰੀ ਵੀ ਹੋ ਜਾਣੀ ਹੈ। ਪੰਜਾਬ ਦੇ ਲੀਡਰ ਵੀ ਇਹਦੇ ਉੱਤੇ ਪ੍ਰਤੀਕਰਮ ਦੇਣਗੇ ਕਿ SYL ਬਣਨੀ ਚਾਹੀਦੀ ਆ ਜਾਂ ਨਹੀਂ।
ਜੀ। ਸੰਧੂ ਸਾਹਿਬ, ਜਿਵੇਂ SYL ਦਾ ਮੁੱਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਿਛਲੇ ਸਾਲ ਇਹ ਗੱਲ ਤੇ ਬਿਆਨ ਦਿੱਤਾ ਗਿਆ ਸੀ, ਜਦੋਂ ਪੰਜਾਬ ਨੂੰ ਪਾਣੀ ਦੀ ਮਾਰ ਪਈ ਸੀ, ਉਹਨਾਂ ਕਿਹਾ ਸੀ ਹੁਣ ਲੈ ਲਓ ਪਾਣੀ, ਵੀ ਸਾਡੇ ਕੋਲ ਪਾਣੀ, ਤੁਸੀਂ ਕਹਿੰਦੇ ਪਾਣੀ ਹੈ ਲੈ ਲਓ, ਉਦੋਂ ਕੋਈ ਮੰਨਿਆ ਨਹੀਂ ਸੀਗਾ।
ਹੂੰ ਹੂੰ ਹੂੰ
ਤੇ ਹੁਣ ਦੇਖਣਾ ਹੋਏਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣਾ ਕੀ ਪ੍ਰਤੀਕਰਮ ਦੁਬਾਰਾ ਇਹਨਾਂ ਕੋਲ ਰੱਖਦੇ ਨੇ। ਜੀ
ਬਿਲਕੁਲ, ਭਗਵੰਤ ਮਾਨ ਹੋਰਾਂ ਦਾ ਵੀ ਬਿਆਨ ਜ਼ਰੂਰ ਆਊਗਾ, ਕਿਉਂਕਿ ਭਗਵੰਤ ਮਾਨ ਹੋਰਾਂ ਦੀ ਤੁਹਾਡੀ ਗੱਲ ਸਹੀ ਹੈ ਕਿ ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਹਰਿਆਣਾ ਤਾਂ ਸਾਜ਼ਿਸ਼ਾਂ ਕਰ ਰਿਹਾ ਹੈ, ਘੱਗਰ ਵਾਲੇ ਪਾਸਿਓਂ ਕਹਿੰਦੇ ਜਦੋਂ ਪਾਣੀ ਦਾ ਫਲੋ ਜ਼ਿਆਦਾ ਹੈ ਤਾਂ ਉਧਰਲੇ ਪਾਸੇ ਨੂੰ ਜਾਣਾ ਹੈ, ਤਾਂ ਉਹ ਇੱਧਰ ਪੰਜਾਬ ਵੱਲ ਤੋੜਨ ਦੇ ਇਲਜ਼ਾਮ ਵੀ ਲਗਾਏ ਗਏ ਸੀਗੇ ਕਿ ਪੰਜਾਬ ਦੇ ਪਿੰਡਾਂ ਨੂੰ ਤਬਾਹ ਕਰਨ ਦੀ ਇੱਕ ਸਕੀਮ ਤੇ ਸਾਜ਼ਿਸ਼ ਘੜੀ ਜਾ ਰਹੀ ਹੈ।
ਜੀ ਜੀ
ਤੇ ਉਦੋਂ ਵੈਸੇ ਸੱਚੀ ਗੱਲ ਹੈ ਕਿ ਪਾਣੀਆਂ ਦੇ ਮੁੱਦੇ ਦੇ ਉੱਤੇ ਹੁਣ ਬੋਲਦੇ ਨੇ, ਤਾਂ ਜਦੋਂ ਹੜ੍ਹ ਆਏ ਸੀ ਤਾਂ ਪੰਜਾਬ ਦੀ ਬਾਂਹ ਕਿਸੇ ਨੇ ਨਹੀਂ ਫੜੀ ਸੀ।
ਕਿਉਂਕਿ ਆਪਾਂ ਪਟਿਆਲੇ ਦੀ ਗੱਲ ਕਰੀਏ, ਸੰਗਰੂਰ ਦੀ ਗੱਲ ਕਰੀਏ, ਤਾਂ ਇਹ ਸਾਰੇ ਜਾ ਕੇ ਹਰਿਆਣੇ ਦੇ ਨਾਲ ਲੱਗ ਜਾਂਦੇ ਨੇ। ਖਨੌਰੀ ਵਾਲੇ ਪਾਸਿਓਂ ਜਾਓ ਤਾਂ ਉਧਰੋਂ ਚੱਲ ਜਾਓ ਤੁਸੀਂ, ਹਿਸਾਰ ਵਾਲੇ ਪਾਸੇ ਨੂੰ ਲੰਘ ਜਾਓ, ਜਿੱਧਰ ਮਰਜ਼ੀ ਚੱਲ ਜਾਓ, ਮਤਲਬ ਨਾਲ ਲੱਗਦਾ ਸਿਰਸਾ ਹੋ ਗਿਆ ਪੰਜਾਬ ਦੇ ਡੱਬਵਾਲੀ ਬਾਰਡਰ ਤੋਂ, ਉਹ ਸਾਰਾ ਇਧਰਲੇ ਪਾਸੇ ਹੀ ਜੁੜ ਜਾਂਦਾ ਹੈ। ਤੇ ਖਾਸ ਜਿਹੜੀ ਮਾਰ ਸੀਗੀ ਸੰਗਰੂਰ ਤੇ ਪਟਿਆਲਾ ਦੇ ਵਿੱਚ ਪਈ ਸੀਗੀ। ਇਸ ਕਰਕੇ ਉਦੋਂ ਵੀ ਇਹ ਸਵਾਲ ਸੀਗੇ ਕਿ ਹੁਣ ਤੁਸੀਂ ਪਾਣੀ ਸਾਂਭ ਲਓ, ਹੁਣ ਤੁਹਾਡੇ ਕੋਲ ਇੰਨਾ ਪਾਣੀ ਆ ਰਿਹਾ, ਹੁਣ ਤੁਸੀਂ ਕਿਉਂ ਨਹੀਂ ਆਪਦੇ ਵਾਸਤੇ ਪ੍ਰਬੰਧ ਕਰਦੇ?
ਜੀ।
ਤਾਂ ਪਾਣੀਆਂ ਦਾ ਮੁੱਦਾ ਹੈ, ਪਾਣੀਆਂ ਨੂੰ ਲੈ ਕੇ ਵੈਸੇ ਸੁਚੇਤ ਹੋਣ ਦੀ ਲੋੜ ਆ। ਪਾਣੀ ਧਰਤੀ ਹੇਠਲਾ ਵੀ ਖਤਮ ਹੋ ਰਿਹਾ ਹੈ। ਆਪਾਂ ਨਹਿਰੀ ਪਾਣੀ ਵਾਸਤੇ ਲੜੀ ਜਾਂਦੇ ਆ, ਦਰਿਆਈ ਪਾਣੀ ਵਾਸਤੇ ਲੜੀ ਜਾਂਦੇ ਆ, ਪਰ ਜਿਹੜਾ ਜ਼ਮੀਨ ਦੇ ਵਿੱਚੋਂ ਪਾਣੀ ਅਸੀਂ ਕੱਢ ਰਹੇ ਹਾਂ, ਉਹ ਪਾਣੀ ਵੀ ਬਚਾਉਣਾ ਜ਼ਰੂਰੀ ਆ। ਉਹਦੇ ਵਾਸਤੇ ਵੀ ਲੜਾਈ ਲੜਨੀ ਚਾਹੀਦੀ ਹੈ ਕਿ ਆਪਾਂ ਨਹਿਰੀ ਪਾਣੀ ਆਪਸ ਦੇ ਵਿੱਚ ਵੰਡ ਲਈਏ, ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਆ ਤਾਂ ਉਹ ਜਿਹੜਾ ਰਿਪੇਰੀਅਨ ਲਾਅ ਲੱਗ ਜਾਂਦਾ, ਉਹਦੇ ਮੁਤਾਬਕ ਜਿੱਥੋਂ ਦਰਿਆ ਨਿਕਲਦੇ ਨੇ, ਜਿੱਥੋਂ ਜ਼ਿਆਦਾ ਨੁਕਸਾਨ ਹੁੰਦਾ ਹੈ ਉਹ ਜ਼ਮੀਨਾਂ, ਕਿਉਂਕਿ ਦਰਿਆ ਦਾ ਕੋਈ ਆਪਣਾ ਖੇਤਰਫਲ ਨਹੀਂ ਹੁੰਦਾ।
ਜੀ
ਦਰਿਆ ਦਾ ਤੁਸੀਂ ਰਾਤ ਨੂੰ ਦੇਖੋਗੇ ਇੱਕ ਵਹਾਅ ਹੈ ਤਾਂ ਦੂਜਾ ਨਾਲ ਦੀ ਨਾਲ ਪਤਾ ਨਹੀਂ ਕਿੰਨੀਆਂ ਕੁ ਫਸਲਾਂ ਨਾਲ ਹੀ ਖਿੱਚ ਕੇ ਲੈ ਜਾਵੇ, ਤਾਂ ਉਹ ਨੁਕਸਾਨ ਜਿਹੜਾ ਹੁੰਦਾ ਉਹਦੇ ਮੁਤਾਬਕ ਪਾਣੀ ਦੇਣ ਦੇ ਉੱਤੇ ਗਰਾਰੀ ਅੜੀ ਹੋਈ ਆ। ਤੇ ਹੁਣ ਜਦੋਂ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ, ਮੁੜ ਹੁਣ ਜਦੋਂ ਭਖ ਗਿਆ SYL ਦਾ ਮੁੱਦਾ, ਤਾਂ ਹੋ ਸਕਦਾ ਹੈ ਕਿ ਨਵੀਂ ਚਰਚਾ ਇਸ ਮੁੱਦੇ ਦੇ ਉੱਤੇ ਛਿੜ ਜਾਵੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ, ਜਿੱਥੇ ਸਿਆਸਤ ਹੁਣ ਲਗਾਤਾਰ ਭਖਦੀ ਜਾ ਰਹੀ ਹੈ, ਕਿਉਂਕਿ ਉਮੀਦਵਾਰਾਂ ਦਾ ਐਲਾਨ ਹੋ ਚੁੱਕਿਆ, ਹਰੇਕ ਪਾਰਟੀ ਕਹਿੰਦੀ ਵੀ ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ।
ਹੂੰ
ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਜੋ ਕਿ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਨੇ ਜੀ, ਤੇ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਜੋ ਕਿ ਜਲੰਧਰ ਤੋਂ ਲੋਕ ਸਭਾ ਦੇ ਇੱਕ ਵੱਡੀ ਜਿੱਤ ਨਾਲ ਜਿੱਤੇ ਸੀਗੇ, ਤੇ ਹੁਣ ਕਾਂਗਰਸ ਦੀ ਜਿੱਥੇ 7 ਸੀਟਾਂ ਆਈਆਂ ਨੇ ਲੋਕ ਸਭਾ ਦੇ ਵਿੱਚ, ਕਿਤੇ ਨਾ ਕਿਤੇ ਉਹਨਾਂ ਦੇ ਹੌਸਲੇ ਬੁਲੰਦ ਨੇ ਸੰਧੂ ਸਾਹਿਬ।
ਹੂੰ
ਹੁਣ ਉਹਨਾਂ ਨੇ ਬੜਕ ਮਾਰਨੀ ਸ਼ੁਰੂ ਕਰ ਦਿੱਤੀ ਹੈ, ਕਹਿੰਦੇ ਜਲੰਧਰ ਦੀ ਜਿਮਨੀ ਚੋਣ ਅਸੀਂ ਉਹ ਜਿੱਤਾਂਗੇ ਤੇ ਜਿੱਤਣ ਤੋਂ ਬਾਅਦ ਦੇਖਿਓ ਆਮ ਆਦਮੀ ਪਾਰਟੀ ਦੇ ਸਮੀਕਰਨ ਬਦਲੇ ਕੇ ਵੱਡਾ ਫੇਰਬਦਲ ਦੇਖਣ ਨੂੰ ਮਿਲੇਗਾ ਜੀ।
ਪਰ ਬਲਵਿੰਦਰ, ਕਈ ਵਾਰ ਹੁੰਦਾ ਨਾ ਕਿ ਬੜਕਾਂ ਬੜਕਾਂ ਹੀ ਰਹਿ ਜਾਂਦੀਆਂ ਹੁੰਦੀਆਂ ਨੇ।
ਜੀ
ਆ ਜਿਵੇਂ ਕੱਲ ਅਰਵਿੰਦ ਕੇਜਰੀਵਾਲ ਹੋਰਾਂ ਦੀ ਜ਼ਮਾਨਤ ਨੂੰ ਲੈ ਕੇ ਢੋਲ ਢਮੱਕੇ ਹੋ ਗਏ, ਸਾਰੇ ਕਿਤੇ ਲੱਡੂ ਵੰਡੇ ਗਏ, ਆਤਿਸ਼ਬਾਜ਼ੀਆਂ ਚੱਲ ਗਈਆਂ, ਭੰਗੜੇ ਪੈ ਗਏ, ਪਰ ਈਡੀ ਨੇ ਜਾ ਕੇ ਉੱਥੇ ਜਾ ਕੇ ਸਟੇ ਲੈ ਲਈ ਹਾਈ ਕੋਰਟ ਪਹੁੰਚ ਕੇ, ਤਾਂ ਉਹ ਖੁਸ਼ੀਆਂ ਜਿਹੜੀਆਂ ਉਹ ਇੱਕ ਤਰੀਕੇ ਦੇ ਨਾਲ ਮੱਧਮ ਪੈ ਗਈਆਂ।
ਜੀ।
ਪਰ ਹੁਣ ਇਸੇ ਤਰ੍ਹਾਂ ਹੀ ਜਿਹੜੀ ਗੱਲ ਜ਼ਿਮਨੀ ਚੋਣ ਦੀ ਹੈ, ਜ਼ਿਮਨੀ ਚੋਣ ਇੱਕ ਲੋਕਲ ਏਰੀਏ ਦੀ ਚੋਣ ਆ, ਪੂਰੇ ਜਲੰਧਰ ਦੀ ਚੋਣ ਨਹੀਂ ਹੈਗੀ, ਸਿਰਫ ਉੱਥੋਂ ਦਾ ਇੱਕ ਹਲਕਾ ਹੈ ਪੱਛਮੀ, ਉਸ ਪੱਛਮੀ ਹਲਕੇ ਦੀ ਚੋਣ ਆ।
ਜੀ।
ਤੇ ਵੋਟਰ ਵੀ ਨੇ ਉਹ ਬਹੁਤ ਘੱਟ ਨੇ, ਗਿਣਤੀ ਦੀਆਂ ਵੋਟਾਂ ਸਾਰਿਆਂ ਨੂੰ ਰਲ ਮਿਲ ਕੇ ਵੰਡ ਕੇ ਪੈ ਜਾਣਗੀਆਂ, ਪਰ ਜਲੰਧਰ ਪੂਰੇ ਦੀ ਆਪਾਂ ਇਹਨੂੰ ਚੋਣ ਨਹੀਂ ਗਿਣ ਸਕਦੇ, ਸਿਰਫ ਪੱਛਮੀ ਦੇ ਕਰਕੇ ਵੋਟਰ ਵੀ ਸੀਮਤ ਨੇ, ਉੱਥੋਂ ਦੇ ਲੋਕਾਂ ਦਾ ਜਿਹੜਾ ਦਾਰੋਮਦਾਰ ਉਹ ਵੀ ਸੀਮਤ ਹੈ। ਇਸੇ ਕਰਕੇ ਤਾਂ ਲੋਕਲ ਲੀਡਰਾਂ ਦੇ ਉੱਤੇ ਕਾਂਗਰਸ ਨੇ ਤੇ ਅਕਾਲੀ ਦਲ ਨੇ ਦਾਅ ਖੇਡਿਆ ਕਿ ਉੱਥੋਂ ਦੀਆਂ ਜਿਹੜੀਆਂ ਮਿਊਨਿਸਪਲ ਕੌਂਸਲਰ ਰਹਿ ਚੁੱਕੀਆਂ ਨੇ, ਡਿਪਟੀ ਮੇਅਰ ਰਹਿ ਚੁੱਕੀ ਹੈ ਲੀਡਰ, ਉਹਨਾਂ ਨੂੰ ਹੀ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ, ਜਦਕਿ ਸ਼ੀਤਲ ਅੰਗੁਰਾਲ ਵਰਗੇ MLA ਬਣ ਚੁੱਕੇ ਨੇ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਵੱਡੇ ਲੀਡਰ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ।
ਜੀ।
ਬਾਜਵਾ ਸਾਹਿਬ ਕਹਿੰਦੇ ਜ਼ਰੂਰ ਨੇ ਕਿ ਅਸੀਂ ਜਿੱਤ ਹਾਸਲ ਕਰਾਂਗੇ, ਤੇ ਵੈਸੇ ਇਹਦੇ ਦੋ ਕੁ ਫੈਕਟਰ ਕੰਮ ਕਰਦੇ ਹੁੰਦੇ ਨੇ। ਇੱਕ ਤਾਂ ਇਹ ਕਿ ਕਈ ਵਾਰ ਜਿਹੜੀ ਜ਼ਿਮਨੀ ਚੋਣ ਹੁੰਦੀ ਆ ਉਹ ਸੱਤਾਧਾਰੀ ਪਾਰਟੀ ਦੇ ਹੱਕ ਦੇ ਵਿੱਚ ਚਲੀ ਜਾਂਦੀ ਹੈ, ਕਿਉਂਕਿ ਸੱਤਾਧਾਰੀ ਪਾਰਟੀ ਦੇ ਉੱਤੇ ਉਮੀਦਾਂ ਹੁੰਦੀਆਂ ਨੇ ਕਿ ਯਾਰ ਬੰਦਾ ਉਹ ਵੱਖਰੀ ਪਾਰਟੀ ਦਾ ਜਿਤਾ ਕੇ ਕੀ ਕਰਨਾ ਹੈ, ਕਿਉਂਕਿ ਜਿਹਦੀ ਪੁੱਛ ਹੀ ਨਹੀਂ ਹੋਣੀ ਵਿਧਾਨ ਸਭਾ 'ਚ ਜਾ ਕੇ, ਜੇ ਪਾਰਟੀ ਦੇ ਨਾਲ ਸੰਬੰਧਿਤ ਹੋਊਗਾ। ਜਿਵੇਂ ਹੁਣ ਆਮ ਆਦਮੀ ਪਾਰਟੀ ਹੈ, ਤਾਂ ਆਮ ਆਦਮੀ ਪਾਰਟੀ ਦਾ ਐਮਐਲਏ ਬਣਦਾ ਹੈ ਤਾਂ ਘੱਟੋ ਘੱਟ ਆਮ ਆਦਮੀ ਪਾਰਟੀ ਦੀ ਸਰਕਾਰ 2.5 ਸਾਲ ਜਲੰਧਰ ਦੇ ਵਿੱਚ ਵਿਕਾਸ ਤਾਂ ਕਰੂਗੀ, ਕੁਝ ਸੋਚੂਗੀ। ਤੇ ਦੂਜੇ ਪਾਸੇ ਜੇਕਰ ਚੰਨੀ ਸਾਹਿਬ ਵਾਲਾ ਫੈਕਟਰ ਦੇਖਿਆ ਜਾਵੇ ਤਾਂ ਚੰਨੀ ਸਾਹਿਬ ਨੇ ਜਿੰਨਾ ਕੁ ਮਾਰਜਨ ਹਾਸਲ ਕਰ ਲਿਆ, ਓਨੀਆਂ ਵੋਟਾਂ ਤਾਂ ਉਮੀਦਵਾਰਾਂ ਨੂੰ ਵੈਸੇ ਹੀ ਕਈਆਂ ਨੂੰ ਪਈਆਂ ਜਿੰਨੇ ਮਾਰਜਨ ਦੇ ਨਾਲ ਉਹ ਜਿੱਤ ਗਏ। ਤਾਂ ਚੰਨੀ ਸਾਹਿਬ ਦੀ ਹਵਾ ਵੀ ਬਣੀ ਹੋਈ ਆ ਪੂਰੀ ਉੱਥੇ ਕਿ ਚਰਨਜੀਤ ਸਿੰਘ ਚੰਨੀ ਹੁਣ ਐਮਪੀ ਬਣੇ ਨੇ। ਜੇਕਰ ਆਪਾਂ ਇੱਧਰਲੇ ਪਾਸੇ ਵੀ ਐਮਐਲਏ ਕਾਂਗਰਸ ਦਾ ਬਣਾ ਦਈਏ ਤਾਂ ਕਾਂਗਰਸ ਵਿਰੋਧੀ ਧਿਰ ਦੇ ਵਿੱਚ ਆ, ਤਾਂ ਫਾਇਦਾ ਉੱਧਰ ਵੀ ਹੋ ਸਕਦਾ, ਕਿਉਂਕਿ ਚੰਨੀ ਸਾਹਿਬ ਜੇ ਇਸ ਜਿੱਤ ਤੋਂ ਖੁਸ਼ ਹੁੰਦੇ ਨੇ ਤਾਂ ਵੱਧ ਤੋਂ ਵੱਧ ਗ੍ਰਾਂਟਾਂ ਜਲੰਧਰ ਦੇ ਵਿਕਾਸ ਵਾਸਤੇ ਲੈ ਕੇ ਆਉਣਗੇ, ਆਪਣੇ ਐਮਪੀ ਕੋਟੇ ਦੇ ਵਿੱਚੋਂ ਕਾਫੀ ਕੁਝ ਕਰ ਦੇਣਗੇ।
ਜੀ
ਤਾਂ ਇਸ ਕਰਕੇ ਹੁਣ ਡਾਵਾਂਡੋਲ ਜਿਹੀ ਸਥਿਤੀ ਆ, ਮੁਕਾਬਲਾ ਦੋਵਾਂ ਧਿਰਾਂ ਦੇ ਦਰਮਿਆਨ ਹੀ ਮੁੱਖ ਦੇ ਦੇਖਣ ਨੂੰ ਮਿਲਦਾ ਹੈ, ਕਿਉਂਕਿ ਬੀਜੇਪੀ ਦਾ ਜੇਕਰ ਆਪਾਂ ਪਿਛਲਾ ਥੋੜਾ ਜਿਹਾ ਦੇਖੀਏ, ਬੀਜੇਪੀ ਦੇ ਵਿੱਚ ਇਹ ਹੈ ਕਿ ਸ਼ੀਤਲ ਅੰਗੁਰਾਲ ਬੀਜੇਪੀ ਦੇ ਕੈਂਡੀਡੇਟ ਨੇ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਮਹਿੰਦਰ ਭਗਤ, ਉਹ ਵੀ ਬੀਜੇਪੀ ਵੱਲੋਂ ਦੋ ਵਾਰ ਚੋਣ ਲੜ ਚੁੱਕੇ ਨੇ, 17 ਦੇ ਵਿੱਚ ਵੀ, 22 ਦੇ ਵਿੱਚ ਵੀ, ਪਰ ਦੋਵੇਂ ਵਾਰ ਉਹਨਾਂ ਦੀ ਹਾਰ ਹੋਈ ਹੈ।
ਜੀ
ਇਸ ਕਰਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਦਰਮਿਆਨ ਮੁਕਾਬਲਾ ਹੈ, ਪਰ ਜਿਹੜੀ ਦੂਸ਼ਣਬਾਜ਼ੀ ਹੈ ਉਹ ਬੜੀ ਚੱਲ ਰਹੀ ਹੈ। ਬਾਜਵਾ ਸਾਹਿਬ ਤਾਂ ਸਿੱਧਾ ਕਹਿ ਦਿੰਦੇ ਕਿ ਸਾਡੀ ਜਿੱਤ ਹੋਣੀ ਹੋਣੀ ਹੈ। ਚਰਨਜੀਤ ਸਿੰਘ ਚੰਨੀ ਨੂੰ ਸਵਾਲ ਪੁੱਛ ਲਿਆ, ਕਹਿੰਦੇ ਜੀ ਚੰਨੀ ਸਾਹਿਬ ਤੁਸੀਂ ਮਤਲਬ ਫਲਾਣਾ ਹਲਕਾ ਹੈ ਜੀ, ਉਸ ਹਲਕੇ ਦੇ ਵਿੱਚ ਅੰਗੁਰਾਲ ਕਹਿੰਦੇ ਨੇ ਵੀ ਇਹਨਾਂ ਦਾ ਦਬਦਬਾ ਹੈ ਨਹੀਂਗਾ। ਉਹ ਕਹਿੰਦੇ ਦਬਦਬਾ ਤਾਂ ਭਾਈ ਅੰਗੁਰਾਲ ਦਾ ਉੱਥੇ, ਕਿਉਂਕਿ ਉੱਥੇ ਰੇਹੜੀ ਵਾਲਿਆਂ ਤੋਂ ਹਫਤਾ ਉਹ ਲੈਂਦੇ ਨੇ, ਦੜਾ ਸੱਟਾ ਜਿਹੜਾ ਉੱਥੇ ਚੱਲਦਾ ਉਹ ਇਹ ਚ ਲਵਾਉਂਦੇ ਨੇ, ਇਸ ਕਰਕੇ ਇਹਨਾਂ ਦਾ ਇਲਾਕਾ ਹੈ। ਪਰ ਇਹ ਇਲਾਕੇ ਨੂੰ ਅਸੀਂ ਕਹਿੰਦੇ ਇਹਨਾਂ ਚੀਜ਼ਾਂ ਤੋਂ ਮੁਕਤ ਕਰਵਾਉਣਾ ਹੈ ਪੱਛਮੀ ਤੋਂ, ਤਾਂ ਜੋ ਵਿਕਾਸ ਕੀਤਾ ਜਾ ਸਕੇ।
ਜੀ
ਪਰ ਹੁਣ ਦੇਖਣਾ ਹੋਊਗਾ ਵੀ ਉੱਥੇ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ। ਪਰ ਜ਼ੋਰ ਸਾਰਿਆਂ ਨੇ ਲਾਇਆ ਹੈ, ਖਾਸ ਤੌਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੋਠੀ ਕਿਰਾਏ ਤੇ ਲੈ ਲਈ ਹੈ, ਤੇ ਇਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਸੰਦੀਪ ਪਾਠਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕਮਾਨ ਸੰਭਾਲੀ ਹੋਈ ਹੈ। 23 ਦੇ ਕਰੀਬ ਉੱਥੇ ਮੰਤਰੀਆਂ ਨੇ, ਐਮਐਲਏ ਨੇ, ਐਮਪੀ ਨੇ ਪਹੁੰਚ ਕੇ ਪ੍ਰਚਾਰ ਕਰਨਾ ਹੈ। ਉਧਰੋਂ ਭਾਜਪਾ ਵਾਲੇ ਵੀ 37-36 ਬੰਦਿਆਂ ਦੀ ਲਿਸਟ ਬਣਾ ਕੇ ਬੈਠੇ ਨੇ ਜਿਨ੍ਹਾਂ ਨੇ ਚੋਣ ਪ੍ਰਚਾਰ ਕਰਨਾ ਹੈ। ਯਾਨੀ ਕਿ ਇੱਕ ਛੋਟੇ ਜਿਹੇ ਹਿੱਸੇ ਦੀ ਚੋਣ, ਪਰ ਖਾਸ ਜਲੰਧਰ ਦੀ ਚੋਣ ਇਸ ਕਰਕੇ ਜ਼ਿਆਦਾ ਪ੍ਰਭਾਵੀ ਹੋਈ ਪਈ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਆਪਾਂ ਬੇਅਦਬੀ ਨੂੰ ਲੈ ਕੇ, ਜਿੱਥੇ ਪੰਜਾਬ ਦੇ ਵਿੱਚ ਲਗਾਤਾਰ ਗੁਰਦੁਆਰਿਆਂ ਦੇ ਵਿੱਚ ਸੰਧੂ ਸਾਹਿਬ ਬੇਅਦਬੀਆਂ ਹੁੰਦੀਆਂ ਨੇ, ਹਾਲਾਂਕਿ ਮੁਜਰਮ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਜੇਲ੍ਹ 'ਚ ਰੱਖ ਦਿੱਤਾ ਜਾਂਦਾ, ਤੇ ਹੁਣ ਵੀ ਤਰਨਤਾਰਨ ਤੋਂ ਇੱਕ ਘਟਨਾ ਸਾਹਮਣੇ ਆਈ ਹੈ ਜਿੱਥੇ ਗੁਰਦੁਆਰੇ ਦੇ ਵਿੱਚ ਬੇਅਦਬੀ ਹੋਈ ਹੈ ਤੇ ਮੁਜਰਮ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪਰ ਕਈ ਸਵਾਲ ਉੱਠਦੇ ਨੇ ਵੀ ਜਿਹੜੇ ਬੇਅਦਬੀਆਂ ਕਰਦੇ ਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਤੇ NSA ਲਗਾ ਦਿੱਤਾ ਜਾਣਾ ਚਾਹੀਦਾ ਜੀ। ਇਹ ਗੱਲਾਂ ਕਿਤੇ ਨਾ ਕਿਤੇ ਗੱਲਾਂ ਜੋਗੀ ਰਹਿ ਜਾਂਦੀਆਂ ਨੇ ਜੀ।
ਜੀ ਬਿਲਕੁਲ ਜੀ, ਬੇਅਦਬੀਆਂ ਹੋ ਰਹੀਆਂ ਨੇ ਤੇ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇਹਦੇ ਉੱਤੇ ਕਾਨੂੰਨ ਬਣਾਉਣ ਦਾ ਦਾਅਵਾ ਕਰ ਚੁੱਕੇ ਨੇ ਜਿਹੜੇ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤ ਹਾਸਲ ਕਰਦੇ ਨੇ।
ਜੀ
ਉਹ ਕਹਿੰਦੇ ਨੇ ਕਿ ਜਦੋਂ ਮੈਂ ਲੋਕ ਸਭਾ 'ਚ ਪਹੁੰਚੂੰਗਾ ਜਾ ਕੇ ਮੈਂ ਇਹੀ ਮੰਗ ਕਰਾਂਗਾ ਕਿ ਬੇਅਦਬੀ ਮਾਮਲਿਆਂ ਦੇ ਉੱਤੇ ਸਖਤ ਕਾਨੂੰਨ ਬਣਾਇਆ ਜਾਵੇ ਤੇ ਘੱਟੋ ਘੱਟ 302 ਦਾ ਮਾਮਲਾ ਦਰਜ ਕਰਕੇ ਕਾਰਵਾਈ ਆਰੰਭੀ ਜਾਵੇ। ਤਾਂ ਸਰਬਜੀਤ ਸਿੰਘ ਖਾਲਸਾ ਹੋਰੀ ਕੀ ਕਰਦੇ ਨੇ ਉਹ ਵੱਖਰੀ ਗੱਲ ਹੈ, ਪਰ ਬੇਅਦਬੀਆਂ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਨੇ। ਤੇ ਜਿਹੜੀ ਹੁਣ ਵਾਰਦਾਤ ਹੋਈ ਹੈ, ਇਹ ਵਾਰਦਾਤ ਕਿਸੇ ਪਿੰਡ ਦੇ ਗੁਰੂ ਘਰ ਵਿੱਚ ਨਹੀਂ ਹੋਈ, ਕਿਸੇ ਮੁਹੱਲੇ ਦੇ ਕਸਬੇ ਦੇ ਗੁਰੂ ਘਰ ਵਿੱਚ ਨਹੀਂ ਹੋਈ, ਬਲਕਿ ਤਰਨਤਾਰਨ ਦੇ ਬੀੜ ਬਾਬਾ ਬੁੱਢਾ ਸਾਹਿਬ ਦੇ ਵਿੱਚ ਹੋਈ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ। ਸੰਗਰਾਂਦ ਵਾਲੇ ਦਿਨ ਤਾਂ ਲੋਕ ਪਿੰਡਾਂ ਤੋਂ ਪਹੁੰਚਦੇ ਨੇ, ਲੰਗਰ ਲਾਏ ਜਾਂਦੇ ਨੇ, ਬਹੁਤ ਜ਼ਿਆਦਾ ਮਤਲਬ ਉੱਥੇ ਇਕੱਠ ਹੋ ਜਾਂਦਾ ਹੈ।
ਜੀ
ਉੱਥੇ ਬੇਅਦਬੀ ਹੋਣਾ ਬਹੁਤ ਵੱਡੀ ਜਿਹੜੀ ਗੱਲ ਹੈ, ਕਿਉਂਕਿ ਇੱਕ ਬੰਦਾ ਕਹਿੰਦੇ ਜੀ ਸਿੱਧਾ ਅੰਦਰ ਜਾਂਦਾ ਹੈ, ਗੁਟਕਾ ਸਾਹਿਬ ਨੂੰ ਚੁੱਕਦਾ, ਗੁਟਕਾ ਸਾਹਿਬ ਦੇ ਅੰਗ ਪਾੜਨੇ ਸ਼ੁਰੂ ਕਰ ਦਿੰਦਾ ਹੈ। ਉਹਨੂੰ ਜਿਹੜੇ ਸੇਵਾਦਾਰ ਤੇ ਮੁਲਾਜ਼ਮ ਆਪਣੀ ਹਿਰਾਸਤ ਦੇ ਵਿੱਚ ਲੈਂਦੇ ਨੇ ਤੇ ਉਸ ਤੋਂ ਬਾਅਦ ਪੁਲਿਸ ਨੂੰ ਦੇ ਦਿੰਦੇ ਨੇ। ਪਰ ਇੱਥੇ ਇੱਕ ਗੱਲ ਇਹ ਜ਼ਰੂਰ ਸਹੀ ਹੋਈ ਹੈ ਪਿਛਲੀਆਂ ਬੇਅਦਬੀਆਂ ਨਾਲੋਂ ਕਿ ਉਹਨੂੰ ਫੜਿਆ ਤੇ ਪੁਲਿਸ ਦੇ ਹਵਾਲੇ ਕਰਤਾ ਕਿ ਪੁਲਿਸ ਉਹਦੇ ਉੱਤੇ ਕਾਰਵਾਈ ਕਰੇ, ਸਖਤੀ ਨਾਲ ਉਹਦੇ ਤੋਂ ਪੁੱਛਗਿੱਛ ਕਰੇ।
ਜੀ।
ਨਹੀਂ ਤਾਂ ਪਿੱਛੇ ਜੇ ਫਿਰੋਜ਼ਪੁਰ ਦੇ ਵਿੱਚ ਬੇਅਦਬੀ ਹੋਈ, ਹੋਰਨਾਂ ਥਾਵਾਂ ਤੇ ਹੋਈ, ਤਾਂ ਉੱਥੇ ਤਾਂ ਕੁੱਟ-ਕੁੱਟ ਕੇ ਉਹ ਮੁੰਡਿਆਂ ਨੂੰ ਮਾਰ ਹੀ ਦਿੱਤਾ ਗਿਆ, ਪਤਾ ਹੀ ਨਹੀਂ ਲੱਗਿਆ ਵੀ ਕਿਹਨੇ ਭੇਜਿਆ ਸੀ, ਕਿਉਂ ਆਏ ਸੀ, ਕੀ ਉਹਨਾਂ ਦੀ ਮਨਸ਼ਾ ਸੀ, ਕੀ ਚਾਹੁੰਦੇ ਸੀਗੇ। ਬਸ ਇਹ ਕਹਿਤਾ ਕਿ ਉਹ ਮਾਨਸਿਕ ਰੋਗੀ ਸੀਗੇ। ਪਰ ਸਵਾਲ ਇਹ ਵੀ ਹੈ ਕਿ ਮਾਨਸਿਕ ਰੋਗੀ ਸਿੱਧੇ ਗੁਰੂ ਘਰਾਂ ਦੇ ਵਿੱਚ ਹੀ ਕਿਉਂ ਐਂਟਰ ਹੋ ਜਾਂਦੇ ਨੇ? ਹੋਰ ਵੀ ਧਾਰਮਿਕ ਸਥਾਨ ਨੇ, ਕਦੇ ਉੱਥੇ ਬੇਅਦਬੀ ਦੀਆਂ ਘਟਨਾਵਾਂ ਬਹੁਤ ਘੱਟ ਸੁਣਦੇ। ਅਸੀਂ ਨਹੀਂ ਚਾਹੁੰਦੇ ਕਿ ਬੇਅਦਬੀ ਉੱਥੇ ਹੋਵੇ, ਪਰ ਸਵਾਲ ਇਹੀ ਹੁੰਦੇ ਨੇ ਕਿ ਗੁਰੂ ਘਰਾਂ ਦੇ ਵੱਲ ਹੀ ਕਿਉਂ ਆਉਂਦੇ ਨੇ?
ਹੋਵੇ।
ਕੀ ਗੁਰੂ ਘਰਾਂ ਦੇ ਵਿੱਚ ਜਿਹੜੇ ਸੁਰੱਖਿਆ ਦੇ ਪ੍ਰਬੰਧ ਨੇ ਉਹਨਾਂ ਦੇ ਵਿੱਚ ਖਾਮੀਆਂ ਰਹਿ ਜਾਂਦੀਆਂ ਨੇ? ਤੇ ਅੱਜ ਕੱਲ੍ਹ ਤਾਂ ਜਿਹੜੇ ਗੁਰੂ ਘਰ ਨੇ ਉਹਨਾਂ ਦੇ ਵਿੱਚ ਜਿੱਥੇ ਪਾਠੀ ਸਿੰਘ ਬੈਠ ਕੇ ਪਾਠ ਕਰਦੇ ਨੇ, ਗੁਰੂ ਸਾਹਿਬ ਦੀ ਤਾਬਿਆ ਬੈਠਦੇ ਨੇ, ਉੱਥੇ ਪੂਰੇ ਸ਼ੀਸ਼ੇ ਸ਼ੂਸ਼ੇ ਲਾ ਕੇ ਜਾਂ ਉਹਨਾਂ ਦੀ ਹੁਣ ਪੂਰੀ ਵਾੜ ਕਰ ਦਿੱਤੀ ਗਈ ਹੈ ਤਾਂ ਜੋ ਕੋਈ ਉਸ ਚੱਲਦੇ ਹੋਏ ਪਾਠ ਦੇ ਵਿੱਚ ਜਾਂ ਗੁਰੂ ਸਾਹਿਬ ਤੱਕ ਨਾ ਪਹੁੰਚ ਸਕੇ। ਤਾਂ ਇਸ ਕਰਕੇ ਬੇਅਦਬੀ ਦੀ ਇੱਕ ਘਟਨਾ ਹੋਈ ਹੈ ਜਿਹੜੀ ਝਬਾਲ ਦਾ ਹੀ ਹੈ, ਕਰਮਜੀਤ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਪੁਲਿਸ ਵੱਲੋਂ, ਪੁੱਛਗਿੱਛ ਕੀਤੀ ਜਾਊਗੀ, ਕਿਉਂ ਆਇਆ, ਕਿਸ ਤਰ੍ਹਾਂ ਆਇਆ, ਉਹ ਕੀ ਉਹਦੀ ਮਨਸ਼ਾ ਸੀਗੀ। ਜਿਵੇਂ ਕੋਈ ਅਪਡੇਟ ਆਏਗੀ ਆਪਾਂ ਜ਼ਰੂਰ ਦਵਾਂਗੇ। ਪਰ ਬੇਅਦਬੀ ਦੀਆਂ ਘਟਨਾਵਾਂ ਇਸ ਕਰਕੇ ਵੀ ਲਗਾਤਾਰ ਵਾਪਰ ਰਹੀਆਂ ਨੇ ਕਿਉਂਕਿ ਜਿਹੜਾ ਬਰਗਾੜੀ ਦੇ ਵਿੱਚ, ਇਸ ਤੋਂ ਇਲਾਵਾ ਹੋਰਨਾਂ ਥਾਵਾਂ ਦੇ ਉੱਤੇ ਬੇਅਦਬੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਠੋਸ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ। ਟਰਾਇਲ ਚੱਲ ਰਹੇ ਨੇ, ਇੱਕ ਅਦਾਲਤ ਤੋਂ ਦੂਜੀ ਅਦਾਲਤ ਦੇ ਵਿੱਚ ਮਾਮਲਾ ਪਹੁੰਚਾ ਦਿੱਤਾ ਜਾਂਦਾ ਹੈ, ਫਿਰ ਵਾਪਸੀ ਕਰ ਲਈ ਜਾਂਦੀ ਹੈ। ਸਿੱਟਾਂ ਬਣਾਉਂਦੇ ਨੇ, ਜਿਹੜੀ ਸਿੱਟ ਨਵੀਂ ਬਣਦੀ ਹੈ ਉਹ ਪੁਰਾਣੀ ਥਾਂ ਦੇ ਉੱਤੇ ਜਾ ਕੇ ਪਹਿਲਾਂ ਸਾਰੀ ਜਾਂਚ ਕਰਦੀ ਹੈ। ਸਿੱਟਾਂ ਦੀਆਂ ਰਿਪੋਰਟਾਂ ਨੇ ਜਿਹੜੀਆਂ ਉਹ ਇਦਾਂ ਦੀਆਂ ਇਦਾਂ ਹੀ ਪਈਆਂ ਨੇ, ਕੋਈ ਜਾਂਚ ਅੱਗੇ ਨਹੀਂ ਵਧ ਰਹੀ। ਇਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਖੌਫ ਪੈਦਾ ਕਰਨ ਵਾਲੀ ਗੱਲ ਨਹੀਂ ਹੈਗੀ ਕਿਤੇ ਵੀ। ਹਾਲਾਂਕਿ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੋ ਜਿਹੀਆਂ ਪਿੱਛੇ ਵਾਰਦਾਤਾਂ ਕੀਤੀਆਂ ਨੇ ਉਹ ਖੌਫ ਪੈਦਾ ਕਰਦੀਆਂ ਨੇ, ਪਰ ਜਿਹੜੇ ਲੋਕਾਂ ਨੇ, ਸ਼ਰਾਰਤੀ ਤੱਤਾਂ ਨੇ ਮਾਹੌਲ ਖਰਾਬ ਕਰਨਾ ਹੁੰਦਾ ਉਹ ਫਿਰ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ ਹੁੰਦੇ।
ਜੀ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਹੁਸ਼ਿਆਰਪੁਰ ਵਿਖੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕੀਤਾ ਤੇ ਬਿਜਲੀ ਨੂੰ ਲੈ ਕੇ ਵੱਡੇ ਦਾਅਵੇ ਕੀਤੇ ਨੇ। ਉਹਨਾਂ ਕਿਹਾ ਕਿ ਪਹਿਲਾਂ ਸਰਕਾਰਾਂ ਥਰਮਲ ਪਲਾਂਟ ਵੇਚਦੀਆਂ ਸੀ, ਪਰ ਸਾਡੀ ਸਰਕਾਰ ਨੇ ਥਰਮਲ ਪਲਾਂਟ ਖਰੀਦੇ ਨੇ ਤੇ ਉਹਨਾਂ ਦੇ ਉੱਤੇ ਕੰਮ ਵੀ ਕੀਤੇ ਨੇ ਤੇ ਅਸੀਂ ਲੋਕਾਂ ਨੂੰ ਬਿਜਲੀ ਵੀ ਦਿੱਤੀ ਹੈ ਜੀ।
ਬਿਲਕੁਲ, ਥਰਮਲ ਪਲਾਂਟ ਤਾਂ ਇੱਕੋ ਹੀ ਖਰੀਦਿਆ ਇਹਨਾਂ ਨੇ। ਤੇ ਦੂਜੇ ਪਾਸੇ ਅੱਜ ਜਿਹੜਾ ਰਾਜ ਪੱਧਰੀ ਸਮਾਗਮ ਸੀਗਾ ਹੁਸ਼ਿਆਰਪੁਰ ਦੇ ਵਿੱਚ ਕਬੀਰ ਜਯੰਤੀ ਮੌਕੇ, ਭਗਤ ਕਬੀਰ ਹੋਰਾਂ ਨੂੰ ਯਾਦ ਕੀਤਾ ਗਿਆ, ਨਮਨ ਕੀਤਾ ਗਿਆ ਤੇ ਇਸੇ ਦੌਰਾਨ ਹੀ ਉਹਨਾਂ ਨੇ ਵੀ ਜਾ ਕੇ ਸੰਬੋਧਨ ਕੀਤਾ ਹੈ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਕਬੀਰ ਸਾਹਿਬ ਦੀ ਸੋਚ ਨੂੰ ਬਚਾ ਕੇ ਰੱਖਣ ਦੀ ਲੋੜ ਹੈ, ਉਹਨਾਂ ਦੇ ਦਰਸਾਏ ਮਾਰਗ ਦੇ ਉੱਤੇ ਚੱਲਣ ਦੀ ਲੋੜ ਹੈ। ਤੇ ਜਦੋਂ ਸ਼ੁਰੂ ਕਰਦੇ ਨੇ ਉਹ ਕਹਿੰਦੇ ਨੇ ਕਿ ਮੈਂ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ, ਰਾਜਨੀਤੀ ਬਥੇਰੀ ਹੁੰਦੀ ਹੈ, ਕਰਦੇ ਵੀ ਰਹਿੰਦੇ ਆ, ਕਰਾਂਗੇ ਵੀ, ਪਰ ਅੱਜ ਦਾ ਜਿਹੜਾ ਦਿਨ ਆ ਉਹ ਸਿਰਫ ਕਬੀਰ ਸਾਹਿਬ ਨੂੰ। ਪਰ ਨਾਲ ਹੀ ਉਹ ਆਪਣੀ ਜਿਹੜੀ ਸਰਕਾਰ ਆ ਉਹਦੀ ਕਾਰਗੁਜ਼ਾਰੀ, ਉਹਦੇ ਗੁਣਗਾਨ ਕਰਦੇ ਹੋਏ ਨਜ਼ਰ ਆਉਂਦੇ ਨੇ। ਕਹਿੰਦੇ ਅਸੀਂ 90% ਘਰਾਂ ਨੂੰ ਮੁਫਤ ਬਿਜਲੀ ਦਿੱਤੀ ਹੋਈ ਹੈ, ਯਾਨੀ ਕਿ ਜ਼ੀਰੋ ਬਿੱਲ ਆ ਰਹੇ ਨੇ। ਅਸੀਂ ਨੌਕਰੀਆਂ ਦੇ ਦਿੱਤੀਆਂ ਨੌਜਵਾਨਾਂ ਨੂੰ। ਇਸ ਤੋਂ ਇਲਾਵਾ ਅਸੀਂ UPSC ਵਾਸਤੇ 8 ਸੈਂਟਰ ਵੀ ਖੋਲ੍ਹਣ ਜਾ ਰਹੇ ਹਾਂ ਤਾਂ ਜੋ ਵਿਦਿਆਰਥੀ ਤਿਆਰੀ ਕਰ ਸਕਣ ਤੇ ਅੱਗੇ ਆਪਣਾ ਭਵਿੱਖ ਸੰਵਾਰ ਸਕਣ, ਚੰਗੇ ਇੱਕ ਅਫਸਰ ਦੇ ਅਹੁਦੇ ਉੱਤੇ ਪਹੁੰਚ ਸਕਣ। ਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰੀ ਸਕੂਲ ਬਣਾ ਰਹੇ ਹਾਂ। ਜਿਹੜਾ ਸਾਡਾ ਸਿਹਤ ਵਿਭਾਗ ਆ ਉਹ ਵੀ ਆਪਣੇ ਕੰਮਾਂ ਦੇ ਵਿੱਚ ਅੱਗੇ ਵਧ ਰਿਹਾ ਹੈ। ਜੋ ਮਾਡਲ ਦਿੱਲੀ ਦੇ ਵਿੱਚ ਲਾਗੂ ਕੀਤੇ ਸੀਗੇ ਉਹ ਮਾਡਲ ਇੱਥੇ ਲੈ ਕੇ ਆ ਰਹੇ ਹਾਂ। ਚੰਗੇ ਮਾਡਲ ਨੇ, ਲੋਕਾਂ ਨੂੰ ਹਰ ਸਹੂਲਤ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਉਹ ਕਹਿੰਦੇ ਨੇ ਕਿ 2 ਸਾਲ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਗਏ ਹਾਂ 2 ਸਾਲਾਂ ਦੇ ਵਿੱਚ। ਤੇ ਕਹਿੰਦੇ ਮੈਂ ਤਾਂ ਥੱਕਦਾ ਹੀ ਨਹੀਂ ਹੈਗਾ, ਜਦੋਂ ਪੰਜਾਬ ਦੇ ਵਿਕਾਸ ਦੀ ਗੱਲ ਹੋਵੇ ਤਾਂ ਮੈਂ ਤੁਹਾਡੇ 'ਚ ਹੁੰਨਾ ਹੈ, ਤੁਹਾਡਾ ਜਿਹੜਾ ਮੈਨੂੰ ਹੌਸਲਾ ਮਿਲਦਾ। ਤੇ ਮੈਂ ਆਪਣੇ ਜਿਹੜੇ ਮੰਤਰੀ ਨੇ, ਜਿਹੜੇ MLA ਨੇ, ਉਹਨਾਂ ਨੂੰ ਵੀ ਕਹਿਣਾ ਹੁੰਦਾ ਕਿ ਆਪਾਂ ਪੰਜਾਬ ਨੇ ਆਪਾਂ ਨੂੰ ਮੌਕਾ ਦਿੱਤਾ ਹੈ, ਕਿਸਮਤ ਦੇ ਨਾਲ ਆਪਾਂ ਨੂੰ ਇਹ ਮੌਕਾ ਮਿਲਿਆ ਤਾਂ ਆਪਾਂ ਅੱਗੇ ਵਧੀਏ। 2 ਸਾਲ ਹੋਰ ਵੀ ਜਿਹੜੇ 2.5 ਸਾਲ ਰਹਿੰਦੇ ਨੇ ਉਹਨਾਂ ਦੇ ਵਿੱਚ ਵੀ ਆਪਾਂ ਪੂਰੇ ਵਿਕਾਸ ਕਾਰਜ ਕਰੀਏ। ਪਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਇਹਨਾਂ ਸਵਾਲਾਂ ਦੇ ਉੱਤੇ ਵਿਰੋਧੀ ਜ਼ਰੂਰ ਜਵਾਬ ਦਿੰਦੇ ਨੇ। ਉਹ ਕਹਿੰਦੇ ਨੇ ਕਿ ਸਿਹਤ ਸਹੂਲਤਾਂ ਤੇ ਜਦੋਂ ਅਸੀਂ ਵੀ ਕਿਤੇ ਫੀਲਡ ਦੇ ਵਿੱਚ ਜਾਈਏ ਤਾਂ ਕਈ ਥਾਵਾਂ ਤੇ ਸਿਹਤ ਸਹੂਲਤਾਂ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ। ਸਿਹਤ ਸਹੂਲਤਾਂ ਹੁੰਦੀਆਂ ਹੀ ਨਹੀਂ, ਨਾਮ ਦੇ ਹੀ ਕਲੀਨਿਕ ਰਹਿ ਜਾਂਦੇ ਨੇ, ਕਈ ਵਾਰ ਨਾਮ ਦੀਆਂ ਡਿਸਪੈਂਸਰੀਆਂ ਰਹਿ ਜਾਂਦੀਆਂ ਨੇ। ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਦੇ ਵਿੱਚ ਬਲਵਿੰਦਰ 2-3 ਦਿਨ ਹੀ ਹਫ਼ਤੇ ਦੇ ਵਿੱਚ ਕਈ ਵਾਰ ਡਾਕਟਰ ਆਉਂਦੇ ਨੇ ਤੇ ਬਾਕੀ ਸਾਰੀ ਉਹ ਫਾਰਮਾਸਿਸਟ ਦੇ ਹਵਾਲੇ ਹੁੰਦੀ ਆ, ਉਹੀ ਸਾਰੀਆਂ ਬਿਮਾਰੀਆਂ ਦੀ ਦਵਾਈ ਦਿੰਦਾ ਹੁੰਦਾ ਨਜ਼ਰ ਆਉਂਦਾ ਹੈ ਜਾਂ ਫਿਰ ਕੋਈ ਹੈਲਥ ਵਰਕਰ ਹੁੰਦਾ ਹੈ। ਸੋ ਸਵਾਲ ਨੇ, ਸਿੱਖਿਆ ਨੂੰ ਲੈ ਕੇ ਵੀ ਸਵਾਲ ਨੇ, ਹੈਲਥ ਨੂੰ ਲੈ ਕੇ ਵੀ ਸਵਾਲ ਨੇ, ਪਰ ਮੁੱਖ ਮੰਤਰੀ ਸਾਹਿਬ ਆਪਣੀ ਪਿੱਠ ਥਾਪੜਦੇ ਹੋਏ ਦਿਖਾਈ ਦੇ ਰਹੇ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਰਵਨੀਤ ਬਿੱਟੂ ਦੀ, ਜੋ ਕਿ ਲੁਧਿਆਣਾ ਤੋਂ ਲੋਕ ਸਭਾ ਦੀ ਚੋਣ ਹਾਰ ਗਏ ਸੀ, ਫਿਰ ਵੀ ਉਹਨੂੰ ਕੇਂਦਰ ਦੇ ਵਿੱਚ ਮੰਤਰੀ ਲਗਾ ਦਿੱਤਾ ਗਿਆ ਤੇ ਉਹਨਾਂ ਕਿਹਾ ਕਿ ਅਸੀਂ ਪੰਜਾਬ ਦੇ ਜਿਹੜੇ ਮੁੱਦੇ ਮੈਂ ਉਹ ਚੁੱਕਦਾ ਰਵਾਂਗਾ ਤੇ ਲਗਾਤਾਰ ਜਿਵੇਂ ਵੀ ਗੱਲ ਹੋਏਗੀ ਮੈਂ ਜ਼ਰੂਰ ਉੱਪਰ ਲੈ ਕੇ ਜਾਵਾਂਗਾ।
ਬਿਲਕੁਲ ਬਲਵਿੰਦਰ, ਪੰਜਾਬ ਦੇ ਮੁੱਦੇ ਕਾਫੀ ਅਹਿਮ ਨੇ, ਜਿਹਦੇ ਵਿੱਚ ਇੱਕ ਤਾਂ RDF ਰੁਕਿਆ ਹੋਇਆ ਹੈ, ਰੂਰਲ ਡਿਵੈਲਪਮੈਂਟ ਫੰਡ, ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਵਾਸਤੇ ਉਹ ਫੰਡ ਆ, ਪਰ ਕੇਂਦਰ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਕਿਹਾ ਸੀਗਾ ਪੰਜਾਬ ਸਰਕਾਰ ਨੂੰ ਕਿ ਅਸੀਂ ਤਾਂ ਨਹੀਂ ਤੁਹਾਨੂੰ ਦੇ ਰਹੇ, ਤੁਸੀਂ ਉਹਦਾ ਗਲਤ ਉਪਯੋਗ ਕਰ ਰਹੇ ਹੋ, ਅਸੀਂ ਉਹ ਤੁਹਾਨੂੰ ਪਿੰਡਾਂ ਦੇ ਵਿਕਾਸ ਲਈ ਦੇ ਰਹੇ ਹਾਂ ਤੇ ਤੁਸੀਂ ਉਹਦੇ ਨਾਲ ਮੁਹੱਲਾ ਕਲੀਨਿਕ ਬਣਾਉਣੇ ਸ਼ੁਰੂ ਕੀਤੇ ਹੋਏ ਨੇ। ਤੇ ਰਵਨੀਤ ਬਿੱਟੂ ਨੇ ਵੀ ਇਹੀ ਕਿਹਾ ਹੈ ਕਿ ਉਸ ਫੰਡ ਦੀ ਜਾਂਚ ਹੋ ਰਹੀ ਹੈ, ਜਾਂਚ ਤੋਂ ਬਾਅਦ ਦੇ ਵਿੱਚ ਹੀ ਜਦੋਂ ਸਾਰਾ ਕੁਝ ਸਾਹਮਣੇ ਆਏਗਾ, ਕਲੀਅਰ ਹੋ ਜਾਊਗਾ, ਉਦੋਂ ਬਾਅਦ ਦੇ ਵਿੱਚ ਹੀ ਅਸੀਂ ਦੇਖਾਂਗੇ ਕਿ ਉਹ ਫੰਡ ਕਿਵੇਂ ਲੈ ਕੇ ਆਉਣਾ ਤੇ ਕੋਸ਼ਿਸ਼ ਰਹੇਗੀ ਕਿ ਅਸੀਂ RDF ਨੂੰ ਵਾਪਸ ਲੈ ਆਈਏ। ਤੇ ਕਈ ਪ੍ਰੋਜੈਕਟ ਰੱਦ ਹੋਣ ਦੇ ਉੱਤੇ ਵੀ ਉਹਨਾਂ ਨੇ ਕਿਹਾ ਹੈ ਕਿ ਇੱਕ ਤਾਂ ਕਿਸਾਨ ਜਥੇਬੰਦੀਆਂ ਅੜੀਆਂ ਹੋਈਆਂ ਨੇ, ਜਿਹੜੇ ਸੜਕੀ ਪ੍ਰੋਜੈਕਟ ਰੱਦ ਹੋ ਗਏ ਨੇ। ਇਸ ਤੋਂ ਇਲਾਵਾ ਕਹਿੰਦੇ ਸਰਕਾਰ ਵੀ ਨਹੀਂ ਚਾਹੁੰਦੀ ਕਿ ਪੰਜਾਬ ਦਾ ਵਿਕਾਸ ਹੋਵੇ। ਉਹਨਾਂ ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ। ਰਵਨੀਤ ਬਿੱਟੂ ਨਵੇਂ-ਨਵੇਂ MP ਬਣੇ ਨੇ, ਐਮਪੀ ਬਣਨ ਤੋਂ ਐਮਪੀ ਨਹੀਂ ਬਣੇ, ਐਮਪੀ ਦੀ ਤਾਂ ਚੋਣ ਹਾਰ ਗਏ ਉਹ, ਨਵੇਂ-ਨਵੇਂ ਮੰਤਰੀ ਬਣੇ ਨੇ, ਰਾਜ ਮੰਤਰੀ, ਰੇਲ ਰਾਜ ਮੰਤਰੀ ਬਣੇ ਨੇ ਤੇ ਕਈ ਫੈਸਲੇ ਲੈਂਦੇ ਹੋਏ ਨਜ਼ਰ ਆ ਰਹੇ ਨੇ।
ਤੇ ਇਸੇ ਦੇ ਚੱਲਦਿਆਂ ਹੁਣ ਉਹਨਾਂ ਦੇ ਬਿਆਨ ਵੀ ਚਰਚਾ ਦੇ ਵਿੱਚ ਨੇ। ਪੰਜਾਬ ਦੇ ਸੰਦਰਭ 'ਚ ਗੱਲ ਕਰਦੇ ਨੇ, ਭਾਜਪਾ ਦਾ ਗੁਣਗਾਨ ਕਰਦੇ ਨੇ ਕਿਉਂਕਿ ਉਹ ਭਾਜਪਾ ਦਾ ਹਿੱਸਾ ਬਣ ਚੁੱਕੇ ਨੇ। ਤੇ ਉਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ ਵੀ ਕਿਹਾ ਕਿ ਇਹਦੇ ਲਈ ਜ਼ਿੰਮੇਵਾਰ ਨੇ ਜਿਹੜੇ ਪ੍ਰੋਜੈਕਟ ਰੱਦ ਹੋਏ ਨੇ, ਸੜਕੀ ਮਾਰਗ ਬਣਨੇ ਸੀ, ਕਿਸਾਨਾਂ ਨੇ ਜ਼ਮੀਨ ਦੇਣ ਤੋਂ ਨਾ ਕਰ ਦਿੱਤੀ, ਪਰ ਕਿਸਾਨ ਕਹਿੰਦੇ ਨੇ ਕਿ ਸਾਨੂੰ ਬਣਦਾ ਰੇਟ ਨਹੀਂ ਮਿਲਦਾ, ਬਣਦਾ ਮੁਆਵਜ਼ਾ ਨਹੀਂ ਮਿਲਦਾ, ਤਾਂ ਅਸੀਂ ਆਪਣੀਆਂ ਜ਼ਮੀਨਾਂ ਕਿਉਂ ਦਈਏ, ਕਿਉਂਕਿ ਜ਼ਮੀਨ ਜਦੋਂ ਇੱਕ ਵਾਰ ਹੱਥੋਂ ਨਿਕਲੀ ਜਾਣੀ ਹੈ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ ਰਹਿਣਾ। ਇਸ ਕਰਕੇ ਉਹ ਆਪਣੇ ਭਵਿੱਖ ਨੂੰ ਦੇਖਦੇ ਹੋਏ ਜ਼ਿਆਦਾ ਰੇਟ ਮੰਗਦੇ ਨੇ, ਜੋ ਬਣਦਾ ਹੈ ਕਹਿੰਦੇ ਉਹਨਾਂ ਸਾਨੂੰ ਤੈਅਸ਼ੁਦਾ ਰੇਟ ਹੀ ਦਿੱਤਾ ਜਾਵੇ। ਤੇ ਮਸਲੇ ਹੋਰ ਵੀ ਨੇ, ਕਹਿੰਦੇ ਕਿ ਆ ਜਿਹੜਾ ਭਾਰਤ ਭੂਸ਼ਣ ਆਸ਼ੂ ਦੇ ਮਸਲੇ ਦੇ ਉੱਤੇ ਵੀ ਉਹਨਾਂ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਦਾ ਇਹਨਾਂ ਦਾ ਚੱਲ ਰਿਹਾ, ਇਹਨਾਂ ਦੇ ਆਪਸੀ ਮਸਲੇ ਨੇ। ਸ਼ੀਤਲ ਅੰਗੁਰਾਲ ਕਹਿੰਦੇ ਜਲੰਧਰ ਤੋਂ ਜਿੱਤ ਹਾਸਲ ਕਰਨਗੇ, ਲੋਕ ਸਾਨੂੰ ਹੀ ਜਿਤਾਉਣਗੇ ਤੇ ਦੂਜੇ ਨੇ ਜਿਹੜੇ ਉਹ ਪਿੱਛੇ ਰਹਿ ਜਾਣਗੇ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਚਰਨਜੀਤ ਸਿੰਘ ਬਰਾੜ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰਨ ਦੇ ਲਈ ਲੱਗੇ ਹੋਏ ਨੇ ਤੇ ਹੁਣ ਉਹਨਾਂ ਨੇ ਬੰਟੀ ਰੋਮਾਣਾ ਨੂੰ ਲੈ ਕੇ ਇੱਕ ਪੋਸਟ ਸਾਂਝੀ ਕੀਤੀ। ਉਹਨੇ ਕਿਹਾ ਕਿ ਬੰਟੀ ਰੋਮਾਣਾ ਮੈਨੂੰ ਲਗਾਤਾਰ ਬਦਨਾਮ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ, ਆਪਣੇ ਵਰਕਰਾਂ ਨੂੰ ਲਗਾਤਾਰ ਕਹਿ ਰਿਹਾ ਮੇਰੇ ਖਿਲਾਫ ਬੋਲੋ, ਪਰ ਉਹਨੇ ਕਿਹਾ ਕਿ ਮੈਂ ਚੁੱਪ ਕਰਕੇ ਬੈਠਾ ਹਾਂ ਕਿਉਂਕਿ ਜੇ ਮੈਂ ਕੁਝ ਖਿਲਾਫ ਬੋਲੂੰਗਾ ਤਾਂ ਪਾਰਟੀ ਦਾ ਨੁਕਸਾਨ ਹੋਵੇਗਾ। ਉਹਨੇ ਕਿਹਾ ਕਿ ਮੈਨੂੰ ਮਜਬੂਰ ਨਾ ਕਰੋ ਕਿ ਮੈਂ ਇੰਟਰਵਿਊ ਕਰਕੇ ਤੁਹਾਡੇ ਖਿਲਾਫ ਬੋਲਾਂ, ਜੇਕਰ ਪਾਰਟੀ ਦਾ ਨੁਕਸਾਨ ਹੁੰਦਾ ਸਿੱਧੇ ਸਿੱਧੇ ਬੰਟੀ ਰੋਮਾਣਾ ਜ਼ਿੰਮੇਵਾਰ ਹੋਣਗੇ। ਜੀ
ਬਲਵਿੰਦਰ, ਸ਼੍ਰੋਮਣੀ ਅਕਾਲੀ ਦਲ ਮੁੜ ਲੀਹਾਂ ਦੇ ਉੱਤੇ ਆਉਣ ਦੀ ਤਿਆਰੀ ਦੇ ਵਿੱਚ ਆ, ਪਰ ਆ ਨਹੀਂ ਰਿਹਾ।
ਜੀ।
ਪੰਜਾਬ ਬਚਾਓ ਯਾਤਰਾ ਨੇ ਵੀ ਕੁਝ ਬਹੁਤਾ ਕੁਝ ਨਹੀਂ ਬਚਾਇਆ। ਪੰਜਾਬ ਬਚਾਓ ਯਾਤਰਾ ਦਾ ਪ੍ਰਭਾਵ ਜੇ ਪੈਣਾ ਹੁੰਦਾ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਪੈਣਾ ਸੀ, ਉਹ ਨਹੀਂ ਪਿਆ। ਹੁਣ ਜ਼ਿਮਨੀ ਚੋਣ ਦੇ ਉੱਤੇ ਕਿੰਨਾ ਕੁ ਪ੍ਰਭਾਵ ਪੈਂਦਾ ਇਹ ਤਾਂ ਆਉਣ ਵਾਲੇ ਸਮੇਂ ਦੀ ਗੱਲ ਹੈ, ਪਰ ਜਿਹੋ ਜਿਹੇ ਬਿਆਨ ਆਉਂਦੇ ਨੇ, ਪਿੱਛੇ ਜੇ ਕੋਰ ਕਮੇਟੀ ਦੀ ਮੀਟਿੰਗ ਹੋਈ ਤਾਂ ਉਹਦੇ ਵਿੱਚ ਵੀ ਚੰਦੂ ਮਾਜਰਾ ਸਾਹਿਬ ਨੇ ਸਵਾਲ ਖੜੇ ਕਰ ਦਿੱਤੇ ਕਿ ਸੁਖਬੀਰ ਬਾਦਲ ਵਾਲੀ ਜਿਹੜੀ ਗੱਲ ਸੀਗੀ ਪ੍ਰਧਾਨਗੀ ਵਾਲੀ, ਉਸ ਮਤੇ ਦੇ ਉੱਤੇ ਚਰਚਾ ਹੀ ਨਹੀਂ ਹੋਈ। ਉਹ ਕਹਿੰਦੇ ਜੀ ਚਰਚਾ ਹੋਈ, ਆਪਸ ਦੇ ਵਿੱਚ ਕਾਫੀ ਪੇਚ ਅੜ ਗਿਆ। ਬੀਬੀ ਜਗੀਰ ਕੌਰ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਚਾਹੇ ਵਾਪਸ ਆ ਗਈ ਹਾਂ, ਪਰ ਮੈਂ ਕਹਿੰਦੇ ਗਈ ਵੀ ਕਿਤੇ ਨਹੀਂ ਸੀ, ਜਿਹੜੇ ਮਸਲੇ ਮੇਰੇ ਸੀਗੇ ਪਹਿਲੇ ਉਹੀ ਮਸਲੇ ਹੁਣ ਵੀ ਨੇ, ਪਰ ਹੱਲ ਨਹੀਂ ਹੋਏ। ਮਨਪ੍ਰੀਤ ਸਿੰਘ ਐਲੀ ਹੋਰਾਂ ਨੇ ਕਹਿ ਦਿੱਤਾ ਹੈ ਕਿ ਜਦੋਂ ਤੱਕ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਹੁੰਦੀਆਂ ਉਦੋਂ ਤੱਕ ਉਹ ਕਿਸੇ ਵੀ ਗਤੀਵਿਧੀ ਦੇ ਵਿੱਚ ਹਿੱਸਾ ਨਹੀਂ ਲੈਣਗੇ। ਚਰਨਜੀਤ ਬਰਾੜ ਹੋਰਾਂ ਨੇ ਪਿੱਛੇ ਜੇ ਕਾਫੀ ਗੰਭੀਰ ਇਲਜ਼ਾਮ ਲਗਾ ਦਿੱਤੇ, ਬੰਟੀ ਰੋਮਾਣਾ ਦੇ ਉੱਤੇ ਲੱਗੇ ਤਾਂ ਉਹ ਆਪਸ ਦੇ ਵਿੱਚ ਆਹਮੋ ਸਾਹਮਣੇ ਹੋ ਗਏ। ਤਾਂ ਕੁੱਲ ਮਿਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਸਾਰਾ ਕੁਝ ਸਹੀ ਨਹੀਂ ਚੱਲ ਰਿਹਾ। ਆ ਸੁਖਵਿੰਦਰਪਾਲ ਸਿੰਘ ਸੀਗੇ, 1996 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, 2 ਦਿਨ ਪਹਿਲਾਂ ਉਹਨਾਂ ਨੇ ਅਸਤੀਫਾ ਦਿੱਤਾ, ਉਹ ਭਾਜਪਾ ਦੇ ਵਿੱਚ ਚਲੇ ਗਏ। ਚੋਣਾਂ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਮੀਦਵਾਰ ਨੇ ਜਿਹਨੇ ਉਧਰਲੇ ਪਾਸੇ ਰੁਖ ਕੀਤਾ ਆਮ ਆਦਮੀ ਪਾਰਟੀ ਦਾ, ਉਦੋਂ ਬਾਅਦ 'ਚ ਉੱਥੇ ਉਮੀਦਵਾਰ ਹੀ ਨਹੀਂ ਖੜਾ ਕੀਤਾ। ਉੱਥੋਂ ਇੱਕ ਬੀਬੀ ਸੀਗੀ ਚੰਡੀਗੜ੍ਹ ਤੋਂ, ਉਹਨੂੰ ਪਾਰਟੀ ਚੋਂ ਬਾਹਰ ਕੱਢਤਾ। ਇੱਥੋਂ ਤੱਕ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਵੀ ਪਾਰਟੀ ਦਾ ਵਿੱਚੋਂ ਐਂਟਰੀ ਬੰਦ ਕਰ ਦਿੱਤੀ, ਯਾਨੀ ਬਾਹਰ ਦਾ ਰਸਤਾ ਦਿਖਾ ਦਿੱਤਾ, ਹਾਲਾਂਕਿ ਰਿਸ਼ਤੇਦਾਰੀ ਪੈਂਦੀ ਸੀ। ਸੋ ਸ਼੍ਰੋਮਣੀ ਅਕਾਲੀ ਦਲ ਮੁੜ ਲੀਹਾਂ ਦੇ ਉੱਤੇ ਆਉਣ ਲਈ ਪੂਰਾ ਤਤਪਰ ਹੈ, ਪਰ ਆ ਨਹੀਂ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਪੇਚ ਅੜਿਆ ਹੋਇਆ ਹੈ। ਝੁੰਦਾ ਕਮੇਟੀ ਦੇ ਮੁਤਾਬਕ ਪ੍ਰਧਾਨਗੀ ਚੇਂਜ ਹੋਣੀ ਚਾਹੀਦੀ ਹੈ।
ਸੁਖਦੇਵ ਸਿੰਘ ਢੀਂਡਸਾ ਧੜਾ ਨਾਲ ਰਲਿਆ ਸੀਗਾ, ਉਹ ਨਾਰਾਜ਼ ਹੋ ਗਿਆ ਕਿਉਂਕਿ ਉਹਨਾਂ ਨੂੰ ਟਿਕਟ ਨਹੀਂ ਮਿਲੀ। ਇਸ ਕਰਕੇ ਉਹ ਵੀ ਆਪਸ ਦੇ ਵਿੱਚ ਜਿਹੜੀ ਆ ਉਹ ਪਾਟੋ ਧਾੜ ਚੱਲ ਰਹੀ ਹੈ, ਖਿੱਚੋਤਾਣ ਚੱਲ ਰਹੀ ਹੈ। ਸੋ ਹੁਣ ਜਿਹੜੇ ਲੀਡਰ ਨੇ, ਹਲਕੇ ਹਲਕੇ ਜਿਹੜੇ ਬਗਾਵਤੀ ਸੁਰ ਨੇ ਉਹ ਉੱਭਰ ਰਹੇ ਨੇ, ਪਰ ਇਹਦਾ ਖਮਿਆਜ਼ਾ ਪਾਰਟੀ ਨੂੰ ਭੁਗਤਣਾ ਪਵੇਗਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸੰਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ, ਮਿਹਰਬਾਨੀ ਬਲਵਿੰਦਰ।
ਸੋ ਇੱਕ ਮੇਰੀ ਸੁਣੋ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।